ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਮੰਗ ਜਿਹੜੀ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਉੱਥੇ ਹੀ sgpc ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕੇਂਦਰ ਸਰਕਾਰ ਤੇ ਕੁਝ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਅਸੀਂ ਜ਼ਰੂਰ ਆ ਜਿਹੜਾ ਇਸ ਗੱਲ ਨੂੰ ਲੈ ਕੇ ਵਾਅਦਾ ਪੂਰਾ ਕਰਾਂਗੇ, ਪਰੰਤੂ ਉਹ ਆਪਣੇ ਵਾਅਦੇ ਤੋਂ ਮੁੱਕਰ ਗਏ ਨੇ ਤੇ ਜਿਸ ਤੋਂ ਬਾਅਦ ਲਗਾਤਾਰ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਜਿਹੜੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ sgpc ਦੇ ਸਕੱਤਰ ਗੁਰਚਰਨ ਸਿੰਘ ਗਰੇਵਾਲ ਦਾ ਕੀ ਕਹਿਣਾ।
ਜੀ ਦੀ ਵਰਸਾਈ ਇਸ ਧਰਤੀ ਗੁਰਦੁਆਰਾ ਭੱਠਾ ਸਾਹਿਬ ਵਿਖੇ ਹਰ ਸਾਲ ਸ਼ਹੀਦੀ ਪੰਦਰਵਾੜਾ ਆਪਾਂ ਮਨਾਉਂਦੇ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਹੈ। ਪੰਥ ਦੀਆਂ ਮਹਾਨ ਸ਼ਖਸੀਅਤਾਂ ਇਸ ਸਮਾਗਮ ਵਿੱਚ ਬਿਰਾਜਮਾਨ ਨੇ। ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਤੁਸੀਂ ਸਰਵਣ ਕਰ ਰਹੇ ਸੀ। ਮੇਰੇ ਤੋਂ ਪਹਿਲਾਂ ਬੜੇ ਹੀ ਸਤਿਕਾਰਤ ਬੁਲਾਰਿਆਂ ਨੇ ਆਪ ਜੀ ਨਾਲ ਉਸ ਸਮੇਂ ਦੇ ਇਤਿਹਾਸ ਦੀ ਸਾਂਝ ਪਾਈ ਆ। ਇਹ ਤਿੰਨ ਦਿਨ ਚੱਲਦਾ ਰਹਿਣਾ। ਇਹ ਇਤਿਹਾਸ ਵਡਮੁੱਲਾ ਇਤਿਹਾਸ ਹੈ, ਕੌਮ ਦੇ ਅੰਦਰ ਵੱਡਾ ਸਨਮਾਨ ਹੈ ਤੇ ਤੁਹਾਡੀ ਮਾਣ ਵਾਲੀ ਗੱਲ ਹੈ ਕਿ ਤੁਹਾਡੀ ਇਹ ਜਾਇਦਾਦ ਹੈ, ਤੁਹਾਡੀ ਵਿਰਾਸਤ ਹੈ, ਇਹ ਤੁਹਾਡਾ ਹੈ। ਇਸ ਗੱਲ ਦਾ ਅਸੀਂ ਮਾਣ ਕਰਦੇ ਹਾਂ। ਛੋਟਾ ਜਿਹਾ ਲਾਂਭਾ ਗੋਗੀ ਜੀ ਹੋਣਾਂ ਨੇ ਦਿੱਤਾ, ਜ਼ਰੂਰ ਸਾਨੂੰ ਸੁਣਨਾ ਚਾਹੀਦਾ। ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ, ਇਤਿਹਾਸ ਚੱਲਦਾ ਰਹਿੰਦਾ, ਇਤਿਹਾਸ ਸਾਨੂੰ ਨਵੇਂ ਸਬਕ ਵੀ ਦਿੰਦਾ ਤੇ ਨਵੀਆਂ ਲੀਹਾਂ ਦੇ ਵਿੱਚ ਸਾਨੂੰ ਜਿਹੜੀਆਂ ਪਾਈਆਂ ਹੋਈਆਂ ਉਹਨਾਂ ਦੇ ਚੱਲਣ ਦੀ ਗੱਲ ਵੀ ਕਰਦਾ। ਜਿਹੜੇ ਇਤਿਹਾਸ ਨੂੰ ਤੁਸੀਂ ਅੱਜ ਯਾਦ ਕਰ ਰਹੇ ਹੋ, ਉਹ ਇਤਿਹਾਸ ਭਾਵੇਂ ਕਿ ਸਮੁੱਚੀ ਮਨੁੱਖਤਾ ਦਾ ਇਤਿਹਾਸ ਹੈ। ਇੱਥੇ ਨਿਹੰਗ ਖਾਂ ਮੁਸਲਮਾਨ ਦੀ ਗੱਲ ਕੀਤੀ ਗਈ ਹੈ। ਇਹ ਜਿਹੜੇ ਵੱਡੀ ਗੱਲ ਹੈ ਕਿ ਇਹ ਜਿਹੜਾ ਫਲਸਫਾ ਵਾ, ਇਹਨੂੰ ਸਾਰੇ ਲੋਕ ਸਨਮਾਨ ਦਿੰਦੇ ਆ, ਸਤਿਕਾਰ ਦਿੰਦੇ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁੱਲ ਦੁਨੀਆ ਦੇ ਅੰਦਰ ਭ੍ਰਮਣ ਕੀਤਾ, ਉਦਾਸੀਆਂ ਕੀਤੀਆਂ, ਲੋਕਾਂ ਨੇ ਆਪਣੇ ਆਪਣੇ ਤੌਰ ਤੇ ਉਹਨਾਂ ਨੂੰ ਵਲੀ, ਪੀਰ, ਪੈਗੰਬਰ, ਔਲੀਆ ਮੰਨਿਆ। ਇਹ ਵੀ ਉਸੇ ਇਤਿਹਾਸ ਦੀ ਗੱਲ ਆ ਕਿ ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮਾਨ ਹੈ, ਕੋਈ ਵੀ ਧਰਮ ਦਾ, ਉਹ ਆਪਣੇ ਗੁਰੂ ਸਾਹਿਬਾਨ ਤੇ ਅਕੀਦਾ ਰੱਖਦਾ ਤੇ ਇਤਿਹਾਸ ਦੇ ਨਾਲ ਜੁੜ ਕੇ ਰਹਿੰਦਾ। ਪੁਰਾਣੇ ਇਤਿਹਾਸ ਦੀ ਗੱਲ ਅੱਜ ਨਾਲ ਜੋੜ ਕੇ ਦੱਸਣੀ ਚਾਹੁੰਦਾ। ਮਿੰਟ ਸਿਰਫ ਦੋ ਹੀ ਲੈਣੇ ਆ, ਕਿਉਂਕਿ ਸਾਡੇ ਸਤਿਕਾਰਤ ਬੁਲਾਰਿਆਂ ਨੇ ਹੋਰ ਵੀ ਵੱਡੀਆਂ ਸਮਾਗਮਾਂ ਵਿੱਚ ਪਹੁੰਚਣਾ ਹੈ। ਇੱਥੇ ਜ਼ਿਕਰ ਹੋ ਰਿਹਾ ਸੀਗਾ ਕਿ ਅਨੰਦਪੁਰ ਦਾ ਕਿਲ੍ਹਾ, ਉਸ ਕਿਲ੍ਹੇ ਦੇ ਆਲੇ ਦੁਆਲੇ ਰਾਜੇ ਨੇ, ਉਹਨਾਂ ਨੂੰ ਪਹਾੜੀ ਰਾਜੇ ਕਹਿੰਦੇ ਆ। ਉਹ ਕੌਣ ਸਨ, ਉਹਨਾਂ ਬਾਰੇ ਤੁਹਾਨੂੰ ਪੂਰਾ ਪਤਾ ਹੈ। ਇੱਕ ਗੱਲ ਮੇਰੇ ਮਨ 'ਚ ਬੜੀ ਵਿਲੱਖਣ ਆਈ ਹੈ ਕਿ ਕਸ਼ਮੀਰ ਤੋਂ ਚੱਲੇ ਕਸ਼ਮੀਰੀ ਪੰਡਤ, ਤੁਸੀਂ ਵੀ ਇਸ ਗੱਲ ਨੂੰ ਸਮਝੋ ਕਿ ਕਸ਼ਮੀਰੀ ਪੰਡਤ ਚੱਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਨੇ, ਪਰ ਉੱਥੇ ਜਿਹੜਾ ਆਲੇ ਦੁਆਲੇ ਰਾਜ ਕਰ ਰਹੇ ਨੇ ਉਹ ਬਾਈ ਧਾਰ ਦੇ ਰਾਜੇ।
ਉਹ ਹਿੰਦੂ ਰਾਜੇ ਨੇ ਰਾਜ ਕਰ ਰਹੇ ਨੇ। ਆਪਣੇ ਜਨੇਊ ਨੂੰ ਬਚਾਉਣ ਵਾਸਤੇ ਉਹਨਾਂ ਨੇ ਰਾਜਿਆਂ ਦੀ ਮਦਦ ਨਹੀਂ ਲਈ, ਕਿਉਂਕਿ ਰਾਜਿਆਂ ਕੋਲ ਤਾਂ ਫੌਜ ਹੁੰਦੀ ਆ, ਪਰ ਉਹਨਾਂ ਨੇ ਕਿਸ ਕਿਸ ਦੇ ਦਰਬਾਰ 'ਚ ਆ ਕੇ ਆਪਣੀ ਉਹ ਫਰਿਆਦ ਕੀਤੀ ਕਿ ਸਾਡਾ ਧਰਮ ਸਾਡੇ ਤੋਂ ਖੋਇਆ ਜਾ ਰਿਹਾ, ਔਰੰਗਜ਼ੇਬ ਤਲਵਾਰ ਦੇ ਨਾਲ ਸਾਡੇ ਧਰਮ ਨੂੰ ਤਬਦੀਲ ਕਰ ਰਿਹਾ। ਭਾਵੇਂ ਗੁਰੂ ਨਾਨਕ ਨੇ ਉਸ ਜਨੇਊ ਨੂੰ ਨਹੀਂ ਪਹਿਨਿਆ, ਪਰ ਉਹਨਾਂ ਨੇ ਫਰਿਆਦ ਆ ਕੇ ਕੀਤੀ ਹੈ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਸ ਜਿੱਥੋਂ ਇਤਿਹਾਸ ਤੁਰਦਾ ਹੈ, ਪੰਦਰਵਾੜਾ ਤੁਸੀਂ ਸਾਰੇ ਆਪਾਂ ਮਨਾਉਂਦੇ ਆ, ਦੁਨੀਆ ਦੇ ਅੰਦਰ ਇੱਕ ਵੱਡੀ ਇੱਕ ਵੱਡੀ ਤਵਾਰੀਖ ਹੈ ਜਿਹੜੀ ਕਿ ਜਿਹਨੂੰ ਪੜ੍ਹ ਕੇ ਸੁਣ ਕੇ ਲੋਕ ਸਨਮਾਨ ਕਰਦੇ ਵਾ। ਬੈਠਾ ਦੇਖ ਰਿਹਾ ਸੀ, ਪ੍ਰੈਸ ਨਾਲ ਗੱਲ ਕਰ ਰਹੇ ਸਨ ਚੰਦੂ ਮਾਜਰਾ ਸਾਹਿਬ, ਕਹਿੰਦੇ ਜਦੋਂ ਮੈਂ ਇਸੇ ਧਰਤੀ ਤੋਂ ਜਿੱਤ ਕੇ ਪਾਰਲੀਮੈਂਟ ਵਿੱਚ ਗਿਆ, ਜਦ ਮੈਂ ਉੱਥੇ ਗੱਲ ਦੱਸੀ ਕਿ ਸੱਤ ਸਾਲ ਤੇ ਨੌ ਸਾਲ ਦੇ ਬੱਚਿਆਂ ਨੂੰ ਜਿਉਂਦਾ ਚਿਣ ਦਿੱਤਾ ਗਿਆ, ਤਾਂ ਉਹਨਾਂ ਲੋਕਾਂ ਨੇ ਕਿਹਾ, ਵਾਕਈ ਉਲਾਂਭਾ ਦਿੱਤਾ, ਕਿਉਂ ਤੁਸੀਂ ਇਹਨੂੰ ਸਾਂਭ ਕੇ ਬੈਠੇ ਹੋ, ਕਿਉਂ ਨਹੀਂ ਅੱਗੇ ਲੈ ਕੇ ਜਾ ਰਹੇ? ਇਸ ਗੱਲ ਦਾ ਮੈਂ ਜਵਾਬ ਬਾਅਦ ਚ ਦੇਣਾ। ਮੈਂ ਗੱਲ ਇਹ ਕਰਦਾ ਕਿ ਇਹ ਉਹ ਧਰਤੀ ਹੈ ਜਿਹੜੀ ਸਭ ਨੂੰ ਵਰੋਸਾਉਂਦੀ ਹੈ। ਤੇ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਲ੍ਹਾ ਛੱਡਣ ਦੀ ਗੱਲ ਆਈ ਤੇ ਉੱਥੇ ਇੱਕ ਬਿਰਤਾਂਤ ਵਾਪਰਿਆ ਜਿਹੜਾ ਅੱਜ ਵੀ ਵਾਪਰ ਰਿਹਾ। ਤੁਹਾਨੂੰ ਸਮਝਣ ਦੀ ਲੋੜ ਹੈ, ਤੁਹਾਨੂੰ ਪੜ੍ਹਨ ਦੀ ਲੋੜ ਹੈ, ਤੁਸੀਂ ਉਸ ਦੇ ਅਸਲ ਅਰਥ ਜ਼ਰੂਰ ਸਮਝੋ। ਇੱਥੇ ਬਾਈ ਧਾਰ ਦੇ ਰਾਜਿਆਂ ਨੇ ਗਊਆਂ ਭੇਟ ਕੀਤੀਆਂ। ਉਹਨਾਂ ਨੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਨੂੰ ਇਸ ਗੱਲ ਦੀ ਸੌਗੰਧ ਹੈ, ਕਿਉਂਕਿ ਗਊ ਜਿਹੜਾ ਹਿੰਦੂ ਭਰਾ ਵਾ, ਮੈਂ ਧਰਮ ਦੀ ਗੱਲ ਨਹੀਂ ਕਰਦਾ, ਬਾਈ ਧਾਰ ਦੀ ਗੱਲ ਕਰਦਾ। ਉਹਨਾਂ ਨੇ ਕਿਹਾ ਕਿ ਸਾਨੂੰ ਆਪਣੇ ਗਊਆਂ ਦੀ ਸਹੁੰ ਹੈ ਕਿ ਤੁਸੀਂ ਇਹ ਕਿਲ੍ਹਾ ਛੱਡ ਦਿਓ, ਅਸੀਂ ਤੁਹਾਡੇ ਕਿਸੇ ਵੀ ਤਰ੍ਹਾਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ। ਪਰ ਜਦੋਂ ਗੁਰੂ ਸਾਹਿਬ ਨੇ ਕਿਲ੍ਹਾ ਛੱਡਿਆ ਤੇ ਸਿੱਖਾਂ ਨੂੰ ਅੱਗੇ ਭੇਜਿਆ, ਜਿਹਦੇ ਵਿੱਚ ਬਹੁਤ ਜਿਹੜੇ ਜਿਹੜੇ ਸਾਡੇ ਗੱਡੇ ਸੀ ਉਹਨਾਂ ਵਿੱਚ ਰੱਦੀ ਦਾ ਸਮਾਨ ਹੋਰ ਬਹੁਤ ਕੁਝ ਸੀ, ਉਹ ਭਾਈ ਧਾਰ ਦੇ ਉਹਨਾਂ ਨੇ ਲੁੱਟਣ ਦੀ ਕੋਸ਼ਿਸ਼ ਕੀਤੀ, ਆਪਣੀ ਸਹੁੰ ਤੋੜ ਦਿੱਤੀ, ਆਪਣਾ ਈਮਾਨ ਉਹਨਾਂ ਨੇ ਤੋੜ ਦਿੱਤਾ। ਅੱਜ ਵੀ ਇਹੀ ਕੁਝ ਹੋ ਰਿਹਾ ਤੁਹਾਡੀ ਕੌਮ ਦੇ ਨਾਲ। ਅੱਜ ਉਸ ਗੁਰੂ ਦੀ ਕੌਮ ਦੇ ਨਾਲ ਇਸ ਦੇਸ਼ ਦੇ ਅੰਦਰ ਅਸੀਂ ਘੱਟ ਗਿਣਤੀਆਂ, ਕੀ ਗੁਨਾਹ ਹੋ ਗਿਆ? ਅਸੀਂ ਇਸ ਦੇਸ਼ ਲਈ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਅਸੀਂ ਇਸ ਦੇਸ਼ ਦੀ ਇੱਜ਼ਤ ਨੂੰ ਬਚਾਇਆ, ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾਇਆ ਆਪਣੇ ਸਿਰ ਦੇ ਕੇ। ਗੱਲਾਂ ਨਾਲ ਆਜ਼ਾਦ ਨਹੀਂ ਹੋਇਆ ਦੇਸ਼। ਸਿੱਖਾਂ ਦੇ ਇਤਿਹਾਸ ਨੂੰ ਇਸੇ ਕਰਕੇ ਸਨਮਾਨ ਤੇ ਪ੍ਰਮਾਣ ਮਿਲਦਾ ਕਿ ਜੋ ਗੱਲ ਕਹਿੰਦੇ ਆ ਉਹ ਕਰਦੇ ਆ, ਕਹਿਣੀ ਤੇ ਕਰਨੀ ਦੀ ਗੱਲ ਆ। ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਾ ਸਮਕਾਲੀ ਆ ਤੁਹਾਡੇ ਸਮੇਂ ਦਾ, ਜਿਹਨੇ ਕਿਹਾ ਉਹੀ ਉਹਨੇ ਕੀਤਾ। ਅੱਜ ਤੀਹ ਸਾਲ ਬਾਅਦ ਵੀ ਉਹਦੀ ਤਸਵੀਰ ਨੂੰ ਮਿਟਾਇਆ ਨਹੀਂ ਜਾ ਸਕਦਾ। ਤੋ ਮੈਂ ਜ਼ਿਕਰ ਕਰਦਾ ਕਿ ਉਦੋਂ ਵੀ ਗਊਆਂ ਦੀਆਂ ਸਹੁੰ ਖਾ ਕੇ ਇੱਥੋਂ ਦੇ ਰਾਜੇ ਜਿਹੜੇ ਉਹ ਮੁੱਕਰ ਗਏ। ਅੱਜ ਵੀ ਸਾਡੇ ਕੋਲ ਇਹੀ ਆ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਨਾਂ ਲੈਣ ਤੋਂ ਕਿਤੇ ਵੀ ਗੁਰੇਜ਼ ਕਰਨ ਦੀ ਲੋੜ ਨਹੀਂ, ਜੇ ਚੰਗੀ ਗੱਲ ਆ ਤੇ ਚੰਗੀ ਕਹਾਂਗੇ। ਨਰਿੰਦਰ ਮੋਦੀ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਆ ਕੇ ਕਹਿੰਦਾ ਬੰਦੀ ਸਿੰਘਾਂ ਨੂੰ ਰਿਹਾ ਕਰ ਦਿੱਤਾ ਜਾਊਗਾ। ਇੱਕ ਨੋਟੀਫਿਕੇਸ਼ਨ, ਇੱਕ ਜ਼ਬਾਨ ਹੁੰਦੀ ਆ, ਉਹਨੇ ਲਿਖਤੀ ਦਿੱਤਾ ਤੇ ਅੱਜ ਤਿੰਨ ਸਾਲ ਤੋਂ ਊਠ ਦਾ ਮੁੱਲ ਡਿੱਗਿਆ ਨਹੀਂ। ਤੇ ਅਸੀਂ ਉਸ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬੰਦੀ ਸਿੰਘ ਤੁਹਾਡੇ ਨੇ ਜਿਨ੍ਹਾਂ ਨੇ ਕੌਮ ਦੀ, ਕਿਸੇ ਨੇ ਉਹਨਾਂ ਨੇ ਆਪਣੀ ਜਾਇਦਾਦ ਲਈ ਲੜਾਈ ਨਹੀਂ ਲੜੀ, ਇਤਿਹਾਸਕਾਰ ਬੋਲਦੇ ਨੇ, ਤੁਹਾਨੂੰ ਵੀ ਮਾਣ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਚੌਦਾਂ ਜੰਗਾਂ ਨਾ ਜਰ, ਨਾ ਜੋਰੂ, ਨਾ ਜ਼ਮੀਨ ਵਾਸਤੇ ਸੀ। ਇਹੋ ਹੀ ਗੱਲ ਸਿੱਖਾਂ ਨੇ ਕੀ ਕੀਤਾ? ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ, ਆਪਣੀ ਪੱਗ ਨੂੰ, ਡਿੱਗੀ ਪੱਗ ਨੂੰ ਸਿਰ ਤੇ ਬੰਨ੍ਹਣਾ ਸਾਡੇ ਮਾਣ ਵਾਲੀ ਗੱਲ ਹੈ। ਗੁਰੂ ਨੇ ਸਾਨੂੰ ਸਰਦਾਰੀ ਬਖਸ਼ੀ ਹੈ। ਬੰਦੀ ਸਿੰਘ ਕੌਣ ਨੇ ਨਿੱਜ ਲਈ ਨਹੀਂ ਕੀਤਾ। ਅੱਜ ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਦੁੱਗਣੇ ਢਾਈ ਗੁਣੇ ਸਜ਼ਾ ਦਿੱਤੀ ਜਾ ਰਹੀ ਹੈ, ਤੁਹਾਡੇ ਕਾਨੂੰਨ ਨੇ ਦਿੱਤੀ ਆ। ਅਸੀਂ ਭੀਖ ਨਹੀਂ ਮੰਗ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮੁਹਿੰਮ ਨੂੰ ਵੱਡੇ ਪੱਧਰ ਤੇ ਲੈ ਕੇ ਜਾ ਰਹੀ ਹੈ। ਕਿੱਥੇ ਦਸਤਖਤੀ ਮੁਹਿੰਮ ਚਲਾਈ, ਛੱਬੀ ਲੱਖ ਪਰਿਵਾਰਾਂ ਦਾ ਜਿਹੜਾ ਜਿਹੜਾ ਮਤ ਸੀਗਾ ਉਹ ਦੇਸ਼ ਦੇ ਸਾਹਮਣੇ ਰੱਖਣ ਦੀ ਗੱਲ ਕੀਤੀ। ਅਸੀਂ ਮਾਰਚ ਦਾ ਪ੍ਰੋਗਰਾਮ ਬਣਾਇਆ, ਚਲੋ ਆਉਣ ਵਾਲੇ ਸਮੇਂ ਦੇ ਅੰਦਰ ਦੁਬਾਰਾ ਇਸ ਗੱਲ ਦਾ ਵਿਚਾਰ ਆ ਜਾਏਗਾ। ਮੈਂ ਗੱਲ ਕਰਦਾ ਕਿ ਇਹ ਦੇਸ਼ ਦੇ ਲੋਕ, ਇਸ ਦੇਸ਼ ਦੇ ਸੱਤਾ ਤੇ ਬੈਠੇ ਲੋਕ ਕਹਿੰਦੇ ਅਸੀਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਦਿਨ ਮਨਾ ਰਹੇ ਹਾਂ। ਕੱਲ ਕੱਲ ਮਨਾਇਆ ਗਿਆ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ, ਇਹਨਾਂ ਨੇ ਉਹਨਾਂ ਨੇ ਸਾਡੀ ਕੌਮ ਲਈ ਬਹੁਤ ਕੁਝ ਕੀਤਾ। ਪਰ ਅਸੀਂ ਕੀ ਕਰਦੇ ਹਾਂ? ਬਿਲਕਿਸ ਬਾਨੋ ਦੇ ਕਾਤਲਾਂ ਨੂੰ ਰਿਹਾ ਕਰ ਦਿੰਦੇ ਹਾਂ, ਕਹਿੰਦੇ ਬੜੇ ਚੰਗੇ ਆਚਰਣ ਵਾਲੇ ਨੇ। ਕਦੇ ਪੁੱਛੋ ਜਾ ਕੇ ਪਟਿਆਲਾ ਜੇਲ੍ਹ ਵਿੱਚ ਪੁੱਛੋ, ਬਲਵੰਤ ਸਿੰਘ ਰਾਜੋਆਣਾ ਦੇ ਬਾਰੇ ਕਿਹਾ, ਕਹਿੰਦੇ ਜਦੋਂ ਦਾ ਉਹ ਸਾਡੇ ਇੱਥੇ ਜੇਲ੍ਹ ਵਿੱਚ ਆਇਆ, ਜੇਲ੍ਹ ਦਾ ਮਾਹੌਲ ਬਦਲ ਗਿਆ। ਜਿੱਥੇ ਜਿੱਥੇ ਬੰਦੀ ਸਿੰਘ ਬੈਠੇ ਆ, ਉਹਨਾਂ ਨੇ ਨਾਮ ਬਾਣੀ ਦਾ ਜਾਪ ਕਰਕੇ ਉੱਥੇ ਵਾਤਾਵਰਨ ਹੀ ਸਹੀ ਕਰ ਦਿੱਤਾ, ਤੇ ਪਰ ਸਾਨੂੰ ਨਿਆਂ ਨਹੀਂ ਮਿਲਦਾ। ਇੱਥੇ ਜ਼ਿਕਰ ਹੋ ਰਿਹਾ ਸੀ, ਚਾਵਲਾ ਸਾਹਿਬ ਜ਼ਿਕਰ ਕਰ ਰਹੇ ਸੀ ਕਿ ਇਹ ਜਿਹੜੀ ਸ਼੍ਰੋਮਣੀ ਕਮੇਟੀ ਆ ਇਹਨੂੰ ਮਿੰਨੀ ਪਾਰਲੀਮੈਂਟ ਨਾ ਕਿਹਾ ਜਾਵੇ। ਚਾਵਲਾ ਸਾਹਿਬ, ਅਸੀਂ ਤਾਂ ਪਾਰਲੀਮੈਂਟ ਕਹਿੰਦੇ ਆ, ਪਰ ਉਹ ਮਿੰਨੀ ਪਾਰਲੀਮੈਂਟ ਤੋਂ ਵੀ ਡਰੀ ਜਾਂਦੇ ਨੇ। ਉਹ ਮਿੰਨੀ ਪਾਰਲੀਮੈਂਟ ਨੂੰ ਵੀ ਆਪਣੇ ਆਪ ਦੇ ਵਿੱਚ ਜਿੰਨੇ ਕਹਿੰਦੇ ਨਾ ਕੰਸੀਡਰ ਨਹੀਂ ਕਰਦੇ, ਉਹਨਾਂ ਨੂੰ ਚੁਣੌਤੀ ਆ। ਉਹ ਕਹਿੰਦੇ ਇਹ ਚੁਣੌਤੀ ਬਣ ਰਿਹਾ ਸਾਡੇ ਵਾਸਤੇ, ਤੇ ਉਹ ਕਹਿੰਦੇ ਤੋੜ ਦਿਆਂਗੇ ਤੁਹਾਡੀ ਇਹ ਪਾਰਟੀ, ਮਿੰਨੀ ਪਾਰਲੀਮੈਂਟ ਜਾਂ ਪਾਰਲੀਮੈਂਟ ਤੋੜ ਦਿਆਂਗੇ, ਕਿਉਂਕਿ ਤੁਸੀਂ ਸੱਤਾ ਨੂੰ ਚੈਲੰਜ ਕਰਦੇ ਹੋ। ਤੇ ਸਾਡੇ ਖਿਲਾਫ ਸੰਗਤ ਨੂੰ ਇੱਕ ਬੇਨਤੀ ਕਰਦਾ, ਬੜਾ ਕੂੜ ਪ੍ਰਚਾਰ ਤੁਹਾਡੀਆਂ ਸੰਸਥਾਵਾਂ ਦੇ ਖਿਲਾਫ ਹੁੰਦਾ, ਤੁਹਾਡੇ ਆਗੂਆਂ ਦੇ ਖਿਲਾਫ ਹੁੰਦਾ ਕਿ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਤਾਂ ਡੀਸੀ ਨਹੀਂ ਮਿਲਦਾ। ਜਦੋਂ ਰਾਜਾ ਬੇਈਮਾਨ ਹੋ ਜਵੇ ਤਾਂ ਫਿਰ ਉਹਦੇ ਖਿਲਾਫ ਇੱਕ ਲੜਾਈ ਵਿੱਢੀ ਜਾਂਦੀ ਆ। ਤੇ ਕਦੇ ਵੀ ਜਿਹੜੇ ਜੁਝਾਰੂ ਲੋਕ ਹੁੰਦੇ ਨੇ ਉਹ ਭੀਖ ਨਹੀਂ ਮੰਗਦੇ, ਇਹਨਾਂ ਦੀ ਮਨਸ਼ਾ ਮਾੜੀ ਆ। ਤੁਸੀਂ ਵੇਖੋ ਕਿ ਅੱਜ ਦੇ ਹਾਲਾਤ ਕੀ ਨੇ, ਪੜ੍ਹਨਾ ਚਾਹੀਦਾ ਸਾਨੂੰ, ਖੜਨਾ ਚਾਹੀਦਾ ਸਾਨੂੰ। ਇਸ ਦੇਸ਼ ਤੇ ਬੈਠੇ, ਦਿੱਲੀ ਤੇ ਬੈਠੇ ਸਾਡੇ ਖਿਲਾਫ ਨੇ, ਇਸ ਪੰਜਾਬ 'ਚ ਬੈਠੇ ਸਾਡੇ ਖਿਲਾਫ ਨੇ, ਜਿਹੜੀ ਕਾਂਗਰਸ ਜੀ ਨੇ ਵੱਡੇ ਹਮਲੇ ਕੀਤੇ ਸਾਡੇ ਖਿਲਾਫ ਹੈ। ਕੱਲੇ ਤੁਸੀਂ ਆਪਣੇ ਸਿਧਾਂਤ ਨੂੰ ਲੈ ਕੇ ਲੜ ਰਹੇ ਹੋ। ਸੋ ਇਸ ਕਰਕੇ ਆ ਜਿੰਨਾ ਅੱਜ ਦਾ ਸਮਾਂ ਵਾ, ਇਸ ਸਮੇਂ ਨੂੰ ਪੜਚੋਲੋ, ਵਾਚੋ, ਆਪਣੀ ਕੌਮ ਦੇ ਨੂੰ ਮਜ਼ਬੂਤ ਕਰੋ। ਕੌਮ ਦੀਆਂ ਸੰਸਥਾਵਾਂ ਨੂੰ ਤੋੜ ਕੇ ਹਰਿਆਣਾ ਬਣਾ ਦਿੱਤਾ, ਕਾਹਦੇ ਲਈ? ਕਹਿੰਦੇ ਅਸੀਂ ਆਪਣਾ ਇੱਕ ਘੁੱਗੂ ਹੋਰ ਖੜਾ ਕਰ ਦਿਆਂਗੇ। ਜਿਵੇਂ ਦਿੱਲੀ ਵਾਲੇ ਬੈਠੇ, ਜੋ ਵੀ ਗੱਲ ਦਿੱਲੀ ਦੇ ਰਾਜਦਾਰ ਦੀ ਹੁੰਦੀ ਆ ਉਹੀ ਗੱਲ ਇੱਥੇ ਬੋਲਦੇ ਨੇ, ਉਹਨਾਂ ਦੇ ਭੋਂਪੂ ਬਣ ਗਏ ਨੇ। ਸੋ ਅੱਜ ਗੁਰੂ ਅੱਗੇ ਅਰਦਾਸ ਕਰੋ ਕਿ ਗੁਰੂ ਤੁਹਾਡੀ ਇਸ ਸੰਸਥਾ ਨੂੰ, ਤੁਹਾਡੇ ਇਸ ਸੰਸਥਾ ਦੇ ਜਿਹੜੇ ਮਾਣ ਮੱਤੇ ਅਗਵਾਈ ਕਰਨ ਵਾਲੇ ਆ, ਜਿਵੇਂ ਜ਼ਿਕਰ ਕਰਕੇ ਗਏ ਚਾਵਲਾ ਸਾਹਿਬ, ਸਾਡੇ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਪਿਛਲੇ ਸਮੇਂ ਦੀ ਕਾਬਲੀਅਤ, ਸਿੱਖੀ ਪ੍ਰਤੀ ਦੇਣ, ਇਤਿਹਾਸ ਨੂੰ ਉਜਾਗਰ ਕਰਨਾ, ਤੁਹਾਡੇ ਤੱਕ ਪਹੁੰਚ ਕਰਨਾ, ਬਹੁਤ ਵੱਡਾ ਮਾਣ ਵਾਲੀ ਗੱਲ ਹੈ। ਉਹ ਅਗਵਾਈ ਕਰ ਰਹੇ ਨੇ, ਸਾਨੂੰ ਇਸ ਗੱਲ ਦਾ ਮਾਣ ਹੈ। ਇਹਨਾਂ ਦੀ ਅਗਵਾਈ ਵਿੱਚ ਅਸੀਂ ਬਹੁਤ ਲੰਬਾ ਸਮਾਂ ਹੋ ਗਿਆ ਕੰਮ ਕਰ ਰਹੇ ਹਾਂ। ਤੋ ਇਹਨਾਂ ਸ਼ਹੀਦਾਂ ਦੀ ਯਾਦ ਦੇ ਅੰਦਰ ਜੁੜ ਕੇ ਅਸੀਂ ਆਪਣੇ ਪੁਰਾਤਨ ਇਤਿਹਾਸ ਨੂੰ ਯਾਦ ਰੱਖਣਾ, ਅੱਜ ਦੀਆਂ ਚੁਣੌਤੀਆਂ ਦੇ ਖਿਲਾਫ ਆਪਾਂ ਡਟਣਾ। ਇਹੋ ਹੀ ਸ਼ਹੀਦਾਂ ਨੂੰ ਨਮਸਕਾਰ ਹੈ। ਇਸ ਸਮੇਂ ਤੇ ਲੱਖੇਵਾਲ ਸਾਹਿਬ, ਖੇੜਾ ਸਾਹਿਬ, ਚਾਵਲਾ ਸਾਹਿਬ, ਮੇਰੇ ਬਹੁਤ ਸਤਿਕਾਰਯੋਗ ਮਿੱਤਰ ਗੋਗੀ ਜੀ, ਹੋਰ ਵੀ ਬੜੀਆਂ ਸਤਿਕਾਰਕ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ। ਬਹੁਤ ਸਤਿਕਾਰਯੋਗ ਸਾਡੇ ਜੋ ਸਮਾਜ ਸੇਵੀ ਨੇ, ਜਿਨ੍ਹਾਂ ਦਾ ਬੜਾ ਵੱਡਾ ਮਾਣ ਹੈ, ਜਿਨ੍ਹਾਂ ਦਾ ਸਨਮਾਨ ਹੈ, ਉਹ ਵੀ ਸਾਡੇ ਵਿਚਕਾਰ ਆਏ ਨੇ। ਸੋ ਮੈਂ ਇੱਥੇ ਹੀ ਆਪ ਸਭ ਸੰਗਤ ਦਾ ਗੁਰੂ ਅਰਦਾਸ ਗੁਰੂ ਅੱਗੇ ਅਰਦਾਸ ਕਰਦਾ, ਗੁਰੂ ਕਿਰਪਾ ਕਰਨ, ਕੌਮ ਨੂੰ, ਪੰਥ ਨੂੰ ਏਕਤਾ, ਇਤਫਾਕ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਜਿੰਨੇ ਵੀ ਜਿਹੜੇ ਪੰਥ ਦੇ ਦੇ ਖਾਸ ਤੌਰ ਤੇ ਪੰਜਾਬ ਦੀ ਸੱਤਾ ਦੇ ਨਾਲ ਜੁੜੇ ਜਿਹੜੇ ਲੋਕ ਨੇ, ਜਿਹੜੇ ਇਸ ਪੰਜਾਬ ਨੂੰ ਬਦਨਾਮ ਕਰ ਰਹੇ ਨੇ, ਪੰਜਾਬ ਨੂੰ ਲੁੱਟਣ ਦੀਆਂ ਗੱਲਾਂ ਕਰ ਰਹੇ ਨੇ, ਉਹਨਾਂ ਦੇ ਖਿਲਾਫ ਆਪਾਂ ਆਵਾਜ਼ ਬੁਲੰਦ ਕਰੀਏ। ਬਹੁਤ ਬਹੁਤ ਤੁਹਾਡਾ ਸਮੁੱਚੇ ਤੌਰ ਤੇ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।